ਈਆ ਨਾਸਨੀ ਚੰਤ ਮਹੱਲਾ ਚੌਥਾ ਘਰ ਗੱਦਲਾ ਇਕ ਓੰਕਾਰੋ ਸਤਿਗੁਰ ਪ੍ਰਸਾਦਿ ਇਓ ਕਿਰਪਾ ਕਰੇ ਪਰਨਾਮ ਧਿਆਈਐ ਜੀਓ ਸਤਗੁਰੂ ਮਿਲੈ ਸੁਭਾ ਸਹਿਜ ਗੁਣ ਗਈਐ ਜੀ ਰਦੀਓ ਕਿਰਪਾ ਕਰੇ ਤਾ ਨਾਮਉ ਤੇ ਆਇ ਜੀ ਸਤਗੁਰ ਮਿਲੈ ਸੁਭਾਅ ਸਹਜ ਗੁਣ ਗੱਇ ਜੀ ਗੋਣ ਗਾਇ ਬਿਗਸੈ ਸਦਾ ਆਨ ਦੇਨਾ ਜਾ ਆਪ ਸੱਚ ਭਾਵੈ ਅੰਕਾਰ ਹੋ ਮੈਂ ਤਜ ਮਾਇਆ ਸੋਈ ਆਪ ਦੇਖ ਆਪਈਐ ਹਰ ਜੀ ਔਰ ਕਿਰਪਾ ਕਰੇ ਤਾ ਨਾਮ ਤੇ ਆਈਐ ਦੀਓ ਅੰਦਰ ਸਾਚਾ ਹੈ ਦੇ ਸਤਗੁਰ ਐ ਜੀਓ ਹਉ ਕਿਸ ਸੇਵੀ ਦਿਨ ਰਾਤ ਮੈਂ ਸਦੈ ਨਾਮ ਵਿਸਰੈ ਜੀਓ ਸਦੈ ਨਾਮੇ ਸਾਰੀ ਆਨ ਦਿਨ ਸਮਾਈ ਜੋ ਨਾਮ ਲਈ ਕਾ ਜਿਵਾ ਸ੍ਰਵਣੇ ਸੁਣੇ ਕਾ ਇਹੋ ਮਨ ਟਿਪਤੈ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੇ ਕਾ ਸਤਗੁਰ ਮਿਲੇ आनंद नाग वीर को बुद्ध बिचरे अंदर साचा ने को हुवे सतगुरु सत संगत मिला वड पाद पा नर रस ਨਦਨ ਰਹਾ ਦਿਵਲਾਈ ਤਾ ਸਹਜ ਸੁਮਾਵੈ ਜੀ ਸਹਜ ਸੁਮਾਵੈ ਤਾ ਹਰ ਮਨ ਭਾਵੈ ਸਦਾ ਅਦੀਪ ਬੈ ਰਾਗੀ ਹਰ ਤੋ ਪਰਤ ਸੋ ਬਾਗ ਅੰਤਰ ਰਾਮ ਨਾਮ ਲਾਗੀ ਹਰਿ ਤਾ ਸੋਗ ਸੁਹਾਤੇ ਮੁਕਤਾ ਜੋ ਪ੍ਰਭ ਕਰੇ ਸੋ ਭਾਵੈ ਸਤ ਸੰਗਤ ਜਿ ਲੈ ਵਡ ਭਾਵ ਤਾ ਹਰ ਰਸ ਆਵੈ ਜੀਓ ਦੁਖ ਜਰ ਪਾਇ ਦੁਖ ਹੋਏ ਮਨ ਮੁਕ ਜਮ ਜੋਹਿਆ ਜੀਓ ਹਾਏ ਹਾਏ ਦਰੇ ਬਿਨ ਰਾਤ ਮਾਇਆ ਦੁਖ ਮੋਹਿਆ ਜੀ ਮਾਇਆ ਦੁਖ ਮੋਹਿਆ ਹਉ ਮੈ ਰੋਹਿਆ ਮੇਰੀ ਮੇਰੀ ਕਰਤਿ ਬਿਹਾਵਾਏ ਜੋ ਪ੍ਰਵਦੇ ਦਿਸਤੈ ਨਾਹੀ ਅੰਤਗ ਆਪਛਤਾ ਵੇ ਬਿਨ ਨਾਵੈ ਕੋ ਸਾਥ ਨ ਚਲੈ ਪੁੱਤਰ ਤਲੰਤਰ ਮਾਇਆ ਧੋਨਿਆ ਦੂਜਾ ਭਾ ਦੁਖ ਹੋ ਮਨ ਮੁਕ ਜਮ ਜੋ ਹੈ ਆਜੀ ਪਰ ਕਿਰਪਾਲੇ ਹੋ ਮਿਲਾਏ ਨਹਿਲ ਹਰ ਪਾਇਆ ਜੀ ਸਦਾ ਰਹੇ ਕਰ ਜੋੜ ਪ੍ਰਭ ਮਨ ਪਾਇਆ ਜੀ ਨਾ ਕੋ ਮਾਨੁ ਭਾਰੈ ਤਾ ਹੁਕਮ ਸਮਾਵੈ ਉਗਮ ਮਾਨੁ ਸੁਖ ਪਾਇਆ ਆਨ ਦਿਨ ਜਪਤ ਰਹੈ ਦਿਨ ਰਾਤੀ ਸਦੈ ਨਾਮੁ ਤੇ ਆਇਆ ਨਾਮੋ ਨਾਮੁ ਜੀਵਤੈ ਆਈ ਨਾਨਕੋ ਨਾਮੋ ਮਨੁ ਭਾਵੈ ਕਰਿ ਕਿਰਪਾ ਲੇ ਹੋਵੈ ਲਾਇ ਮਹਿਲ ਹਰਿ ਪਾਵੈ ਜੀਆ ਨਾਮੋ ਨਾਮ ਮਿਲੀ ਵਡਿਆਈ ਨਾਨਕ ਨਾਮ ਮਨ ਭਾਵੈ ਕਰ ਕਿਰਪਾ ਲੈ ਹੋ ਮਿਲਾਈ ਨਹਿਰ ਹਰ ਪਾਵੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ